ਮੇਰੇ ਬੈਠੇ ਤੁਸੀਂ ਬਾਕੀ ਹਲਕਾ ਸਾਂਭੋ, ਇੱਥੇ ਤੁਹਾਨੂੰ ਜਾਣ ਦੀ ਲੋੜ ਨਹੀਂ। ਤੇ ਜਦ ਸਿਹਤ ਥੋੜ੍ਹੀ ਜਿਹੀ ਸਾਥ ਨਹੀਂ ਦਿੰਦੀ ਸੀ ਤੇ ਫਿਰ ਬੜੇ ਚਾਅ ਦੇ ਨਾਲ ਹਮੇਸ਼ਾ ਪੁੱਛਿਆ ਕਰਦੇ ਸੀ, ਕਿਹੜੇ ਪਿੰਡ 'ਚ ਜਾ ਰਹੇ ਹੋ? ਫਿਰ ਉਹਨਾਂ ਪਿੰਡਾਂ ਦੇ ਵਰਕਰਾਂ ਨੂੰ ਉਹਨਾਂ ਨੇ ਆਪ ਫੋਨ ਕਰਨਾ ਤੇ ਮੇਰੇ ਹਰੇਕ ਇਲੈਕਸ਼ਨ ਦੀ, ਮੇਰੇ ਹਰੇਕ ਦੌਰੇ ਦੀ ਬਹੁਤ ਚਿੰਤਾ ਕਰਦੇ ਸੀ। ਅੱਜ ਜਿੰਨੀ ਘਾਟ ਕਮੀ ਮੈਨੂੰ ਉਹਨਾਂ ਦੀ ਮਹਿਸੂਸ ਹੋ ਰਹੀ ਹੈ, ਸ਼ਾਇਦ ਸਾਰੇ ਪੰਜਾਬ ਨੂੰ ਵੀ ਸਾਡੇ ਬਾਪੂ ਦੀ ਘਾਟ ਮਹਿਸੂਸ ਹੋ ਰਹੀ ਹੈ। ਤੇ ਇਹ ਨੇੜੇ ਤੇੜੇ ਦੇ ਜਿਹੜੇ ਪਿੰਡ ਸੀਗੇ, ਇਹ ਤਾਂ ਉਹਨਾਂ ਵਾਸਤੇ, ਜਿੱਥੇ ਸਾਰਾ ਲੰਮੀ ਹਲਕਾ ਉਹਨਾਂ ਵਾਸਤੇ ਬਹੁਤ ਖਾਸ ਸੀਗਾ, ਪਰਿਵਾਰ ਸੀਗਾ, ਲੇਕਿਨ ਨੇੜੇ ਤੇੜੇ ਦੇ ਪਿੰਡਾਂ 'ਚ ਤਾਂ ਸਾਰੀ ਉਮਰ ਤੁਹਾਡੇ ਕਈ ਪੀੜ੍ਹੀਆਂ ਨੇ ਉਹਨਾਂ ਦੇ ਨਾਲ ਬਿਤਾਈ ਤੇ ਉਹਨਾਂ ਨੇ ਤੁਹਾਡੇ ਵਿੱਚ ਵਿਚਰ ਕੇ ਸੁੱਖ ਦੁੱਖ ਵਿੱਚ ਸਾਂਝ ਪਾਈਆਂ। ਜਿਸ ਇਲਾਕੇ ਵਿੱਚ ਜਿਸ ਚੀਜ਼ ਦੀ ਲੋੜ ਸੀ, ਅੱਜ ਤੁਹਾਡੇ ਪਿੰਡ 'ਚ ਕੋਈ ਵੀ ਵਿਕਾਸ ਦੀ ਚੀਜ਼, ਇੱਕ ਇੱਕ ਇੱਟ ਬਾਦਲ ਸਾਹਿਬ ਦੀ ਰੱਖੀ ਹੋਈ ਹੈ। ਤੇ ਇਹੋ ਜਿਹੀ ਸੋਚ ਜਦ ਅੱਜ ਦੇਖਦੇ ਹਾਂ ਕਿ ਸਰਕਾਰਾਂ ਕੱਲੇ ਵੋਟਾਂ ਦੇ ਵੇਲੇ ਉਮੀਦਵਾਰ ਨਿਕਲ ਕੇ ਆਉਂਦੇ ਨੇ ਤੇ ਫਿਰ ਵੱਡੀਆਂ ਵੱਡੀਆਂ ਗੱਲਾਂ ਕਰਕੇ, ਵੱਡੇ ਵੱਡੇ ਸੁਪਨੇ ਦਿਖਾ ਕੇ, ਲੋਕਾਂ ਦੀ ਵੋਟਾਂ ਲੁੱਟ ਕੇ ਮਗਰੋਂ ਨਜ਼ਰ ਤੱਕ ਨਹੀਂ ਆਉਂਦੇ ਨੇ। ਇਹਨਾਂ ਸਮਿਆਂ 'ਚ ਬਾਦਲ ਸਾਹਿਬ ਦੀ ਯਾਦ ਆਉਂਦੀ ਹੈ, ਜਿਨ੍ਹਾਂ ਦੀ ਜ਼ਬਾਨ ਹੀ ਇਹੋ ਜਿਹੀ ਪੱਕੀ ਸੀ ਕਿ ਇੱਕ ਵਾਰੀ ਜੇ ਉਹਨਾਂ ਨੇ ਕਹਿਤਾ, ਬੰਦੇ ਨੂੰ ਵਿਸ਼ਵਾਸ ਸੀ ਕਿ ਹੁਣ ਕਰਕੇ ਹੀ ਦਿਖਾਣਗੇ ਜੇ ਕਿਹਾ ਹੈ। ਤੇ ਅੱਜ ਭਾਵੇਂ ਕੋਈ ਗਾਰੰਟੀ ਦੇ ਦੇ ਦੂਜੇ ਵਿਰੋਧੀ, ਭਾਵੇਂ ਵਾਅਦੇ ਕਰ ਦੇ, ਕਿਸੇ ਨੂੰ ਭਰੋਸਾ ਹੀ ਨਹੀਂ ਕਿ ਕਦੇ ਕੋਈ ਪੂਰਾ ਵੀ ਕਰੂਗਾ। ਤੇ ਅੱਜ ਆਪਾਂ ਦੇਖਦੇ ਹਾਂ ਕਿ ਸਵੇਰੇ ਕਿਸ ਪਾਰਟੀ 'ਚ ਨੇ, ਸ਼ਾਮ ਨੂੰ ਕਿਸ ਪਾਰਟੀ 'ਚ ਨੇ, ਕਦੇ ਹਲਕਾ ਬਦਲ ਲਿਆ, ਕਦੇ ਪਾਰਟੀ ਬਦਲ ਲਈ। ਤੇ ਫਿਰ ਦਿੱਲੀ ਦੀ ਸਰਕਾਰ ਜੇ ਆਪਾਂ ਬਣਾਣੀ ਹੈ ਤੇ ਦਿੱਲੀ ਭੇਜਣਾ, ਤਾਂ ਕੀ ਵਿਸ਼ਵਾਸ ਰੱਖ ਸਕਦੇ ਹਾਂ ਕਿ ਜਿਹੜੇ ਪਾਰਟੀਆਂ ਤੇ ਹਲਕੇ ਬਦਲ ਸਕਦੇ ਨੇ, ਉਹ ਦਿੱਲੀ ਜਾ ਕੇ ਖੜਨਗੇ? ਤੇ ਇੱਕ ਉਹ ਬਾਦਲ ਸਾਹਿਬ ਜਿਨ੍ਹਾਂ ਨੇ ਮੈਨੂੰ ਲੱਗਦਾ 25 ਸਾਲ ਜਿੱਥੇ ਖੜ ਗਏ ਹਲਕੇ 'ਚ, 25 26 ਸਾਲ ਤੁਹਾਡੇ ਵਿੱਚ ਹੀ ਰਹੇ। ਇਸ ਤੋਂ ਪਹਿਲੇ ਗਿੱਦੜਬਾਹਾ ਤੇ ਫਿਰ ਖੜੇ ਸੀ ਤੇ ਉੱਥੇ ਹੀ ਖੜੇ ਸੀ, ਨਾ ਕਦੇ ਪਾਰਟੀ ਬਦਲਣ ਦੀ ਸੋਚ ਸਕਦੇ ਸੀ ਤੇ ਨਾ ਕੋਈ ਹਲਕਾ ਸੋਚਣ ਦੀ। ਤੇ ਰੱਬ ਦਾ ਸ਼ੁਕਰਾਨਾ ਕਰਦੀ ਹਾਂ ਕਿ ਸਾਡੇ ਵਰਗਿਆਂ ਨੂੰ ਵੀ ਇਹੋ ਜਿਹਾ ਕੰਮ, ਇਹੋ ਜਿਹੇ ਰਾਹ ਤੇ ਚੱਲਣ ਵਾਸਤੇ ਇੱਕ ਚਾਨਣ ਮੁਨਾਰਾ ਸਾਡੇ ਪਰਿਵਾਰ ਦੇ ਵਿੱਚ ਸਾਨੂੰ ਮਿਲਿਆ। ਭਾਵੇਂ ਸਾਨੂੰ ਵੀ ਅੱਜ ਬੜਾ ਸੌਖਾ ਸੀ ਕਿ ਕਿਸੇ ਦੇ ਨਾਲ ਭਾਈਵਾਲੀ ਪਾ ਲਈਏ, ਕੁਰਸੀ ਸੌਖੀ ਨਿਕਲ ਜੂਗੀ, ਲੇਕਿਨ ਬਾਦਲ ਸਾਹਿਬ ਤੋਂ ਸਿੱਖਿਆ ਕਿ ਅਸੂਲਾਂ 'ਚ ਖੜਨਾ ਜ਼ਿਆਦਾ ਜ਼ਰੂਰੀ ਹੁੰਦਾ ਹੈ। ਅਹੁਦੇ, ਕੁਰਸੀਆਂ, ਸਰਕਾਰਾਂ, ਇਹਨਾਂ ਦੇ ਕੋਈ ਮਤਲਬ ਨਹੀਂ ਹੁੰਦਾ ਹੈ। ਲੋਕਾਂ ਦੇ ਹੱਕਾਂ ਤੇ ਭਾਵੇਂ ਜਿੰਨੀ ਵੱਡੀ ਸਰਕਾਰਾਂ ਹੈਗੀਆਂ, ਉਹਨਾਂ ਦੇ ਨਾਲ ਟੱਕਰ ਲੈਣ ਵਾਸਤੇ ਭਾਵੇਂ ਬਾਦਲ ਸਾਹਿਬ ਨੇ 18 ਸਾਲ ਕੈਦਾਂ ਕੱਟੀਆਂ ਤੇ ਉਹ ਵੀ ਕੱਟੀਆਂ, ਭਾਵੇਂ ਲੜਾਈਆਂ ਲੜੀਆਂ ਤੇ ਉਹ ਵੀ ਉਹਨਾਂ ਦਾ ਇਤਿਹਾਸ ਤੁਹਾਡੇ ਸਾਹਮਣੇ ਹੈ। ਜਿੱਥੇ ਅੱਜ ਤੁਹਾਡੀ ਆ ਧੀ ਤੁਹਾਡੇ ਕੋਲ ਆਈ ਹੈ, ਭੈਣ ਆਈ ਹੈ, ਜਿਵੇਂ ਬਾਦਲ ਸਾਹਿਬ ਦੇ ਸਮੇਂ 'ਚ ਤੁਸੀਂ ਆਸ਼ੀਰਵਾਦ ਦਿੱਤਾ, ਮੈਂ ਆਸ ਰੱਖਦੀ ਹਾਂ ਕਿ ਇਹ ਸਾਰੇ ਲੋਕੀ ਜਿਹੜੇ ਭੰਡੀ ਪ੍ਰਚਾਰ ਕਰਦੇ ਨੇ ਬਾਦਲ ਸਾਹਿਬ ਦੇ ਖਿਲਾਫ, ਮੇਰੇ ਵਿਰੋਧੀ ਆਣਗੇ ਤੁਹਾਡੇ ਕੋਲ, ਉਹਨਾਂ ਦੇ ਕੋਲ ਕੀਤੇ ਹੋਏ ਕੰਮਾਂ ਦੇ ਬਾਰੇ ਦੱਸਣ ਲਈ ਕੁਝ ਨਹੀਂ ਹੋਊਗਾ। ਉਹ ਕੱਲੇ ਜਿਵੇਂ ਇਹਨਾਂ ਦੋਵਾਂ ਪ੍ਰਚਾਰ ਕਰਕੇ ਕਦੇ ਬਾਦਲ ਸਾਹਿਬ ਦੇ ਉੱਤੇ, ਸਾਡੀ ਪਾਰਟੀ ਦੇ ਉੱਤੇ ਗੰਦੇ ਦੋਸ਼ ਲਾਉਂਦੇ ਸੀ ਕਿ ਨਸ਼ੇ ਵੇਚਦੇ ਆ।